ਕਿ captain amarinder singh ਦੀ ਸਰਕਾਰ ਨੇ ਜਿਹੜੀ ਜਗ੍ਹਾ ਜਗ੍ਹਾ ਅਕਵਾਇਰ ਕੀਤੀ ਆ, ਕੋਈ approximately hundred acres of land for this rally, ਉਹਦਾ ਸਾਰਾ ਜਿਹੜਾ ਕੰਪਨਸੇਸ਼ਨ ਹੈ, ਕਿਉਂਕਿ ਕਣਕ ਪ੍ਰੀਮੈਚੁਰ ਵੱਢੀ ਗਈ ਆ ਉੱਥੇ, ਕੰਪਨਸੇਸ਼ਨ ਸਰਕਾਰੀ ਖਜ਼ਾਨੇ ਚੋਂ ਦਿੱਤੀ ਜਾ ਰਹੀ ਆ। Rahul Gandhi is neither the Prime Minister nor holding any constitutional post. ਉਹ ਕਾਂਗਰਸ ਪਾਰਟੀ ਦੀ ਇੱਕ ਇਲੈਕਸ਼ਨ ਰੈਲੀ ਆ। ਉਸ ਇਲੈਕਸ਼ਨ ਰੈਲੀ ਦਾ ਖਰਚਾ ਜਿਹੜਾ ਵਾ, ਕਾਂਗਰਸ ਪਾਰਟੀ ਨੂੰ ਆਪਣੇ ਖਜ਼ਾਨੇ ਚੋਂ ਕਰਨਾ ਚਾਹੀਦਾ ਵਾ। Why should Captain Amarinder Singh or the public exchequer taxpayer money be paid to organize the rally of uh, Rahul Gandhi? ਬਹੁਤ ਛੋਟੇ ਪੱਧਰ ਦੀ ਸੋਚ, ਬਹੁਤ ਕਮੀਨਗੀ ਦਾ ਮੁਜ਼ਾਹਰਾ। ਸਾਡਾ ਪੈਸਾ ਲੋਕਾਂ ਦਾ ਜਿਹੜਾ ਹੈ, ਉਹ ਰੈਲੀਆਂ ਵਾਸਤੇ ਨਹੀਂਗਾ, ਉਹ ਪਿੰਡਾਂ ਦੇ ਵਿੱਚ ਸਕੂਲ ਬਣਾਉਣ ਵਾਸਤੇ, ਡਿਸਪੈਂਸਰੀਆਂ ਬਣਾਉਣ ਲਈ, ਸੜਕਾਂ ਤੇ ਇਨਫਰਾਸਟ੍ਰਕਚਰ ਬਣਾਉਣ ਲਈ ਤੇ ਲੋਕਾਂ ਨੂੰ ਬਾਇੱਜ਼ਤ ਰੋਜ਼ਗਾਰ ਤੇ ਸੋਸ਼ਲ ਵੈਲਫੇਅਰ ਸਕੀਮਸ ਦੇਣ ਵਾਸਤੇ ਹੈ, ਨਾ ਕਿ ਰਾਹੁਲ ਗਾਂਧੀ ਦੀ ਰੈਲੀਆਂ ਕਰਾਉਣ ਵਾਸਤੇ। ਬਹੁਤ ਮਾੜੀ ਗੱਲ ਹੈ। ਸਾਰਾ ਪੈਸਾ ਜਿਹੜਾ ਸਰਕਾਰ ਚੋਂ ਕੰਪਨਸੇਸ਼ਨ, ਉਹ ਕੈਂਸਲ ਕੀਤਾ ਜਾਣਾ ਚਾਹੀਦਾ ਇਹ, ਤੇ ਕਾਂਗਰਸ ਪਾਰਟੀ ਨੂੰ ਆਪਣੇ ਖਜ਼ਾਨੇ ਚੋਂ, ਇਹਨਾਂ ਨੂੰ ਘਾਟ ਤਾਂ ਹੈ ਨਹੀਂ ਕਿ ਕੋਈ ਵੀ, it is the after B J P ਸਭ ਤੋਂ ਜ਼ਿਆਦਾ ਫੰਡਿੰਗ ਕਾਂਗਰਸ ਨੂੰ ਆਉਂਦੀ ਨੈਸ਼ਨਲ ਲੈਵਲ ਦੇ ਉੱਤੇ, ਸੈਂਕੜੇ ਕਰੋੜ ਰੁਪਏ ਦਾ ਫੰਡ ਆ, ਤੇ ਫਿਰ ਵੀ ਸਰਕਾਰ ਦੇ ਖਜ਼ਾਨੇ ਚੋਂ ਰੈਲੀ ਦੇ ਪ੍ਰਬੰਧ ਵਾਸਤੇ ਤੇ ਜਿਹੜੀ ਕਣਕ ਵੱਢੀ ਗਈ ਤੇ ਜਿਹੜਾ ਫਸਲ ਪ੍ਰੀਮੈਚੁਰ ਕੱਟੀ ਗਈ ਆ, ਉਹਦਾ ਕੰਪਨਸੇਸ਼ਨ ਸਰਕਾਰ ਕਿਉਂ ਦੇਵੇ? ਇਸ ਗੱਲ ਦਾ ਜਵਾਬ ਮੀਡੀਆ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਪੁੱਛੋ ਕੈਪਟਨ ਸਾਹਿਬ ਨੂੰ ਕਿ ਇਹ ਕੰਪਨਸੇਸ਼ਨ ਕਿਹੜੀ ਹੈਸੀਅਤ 'ਚ ਦੇ ਰਹੇ ਨੇ, ਕਿਉਂਕਿ ਉਹ ਰੈਲੀ ਸਰਕਾਰੀ ਰੈਲੀ ਨਹੀਂ ਗੀ, ਉਹ ਮੀਟਿੰਗ ਸਰਕਾਰੀ ਮੀਟਿੰਗ ਨਹੀਂ ਗੀ। ਇਸ ਲਈ ਉਹ ਸਾਡੀ ਮੰਗ ਹੈ ਕਿ ਪੈਸਾ ਕੰਪਨਸੇਸ਼ਨ ਸਰਕਾਰ, ਕਾਂਗਰਸ ਪਾਰਟੀ ਆਪਣੇ ਅਕਾਊਂਟ 'ਚੋਂ ਦੇਵੇ, ਪਤਾ ਲੱਗੇ ਕਿ ਟਰਾਂਸਪੇਰੈਂਟ ਤੇ ਅਕਾਊਂਟੇਬਲ ਪਾਰਟੀ ਰਾਜਨੀਤੀ ਕਰ ਰਹੀ ਹੈ।